ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 1234 ਅੰਗ ਤੇ ਸ਼ਬਦ ਉਚਾਰਨ ਕਰਦੇ। ਸਾਰੰਗ ਮਹੱਲਾ ਤੀਜਾ। ਮਨ ਮੇਰੇ ਹਰ ਕੀ ਅਕਥ ਕਹਾਣੀ। ਤੇ ਮੇਰੇ ਮਨਾ, ਹਰ ਦੀ ਜਿਹੜੀ ਕਹਾਣੀ ਹੈ ਅਕਥ ਹੈ, ਨਹੀਂ ਕਥੀ ਜਾ ਸਕਦੀ। ਮਨ ਮੇਰੇ ਹਰ ਕੀ ਅਕਥ ਕਹਾਣੀ, ਹਰ ਨਦਰ ਕਰੇ ਸੋਈ ਜਨ ਪਾਏ। ਕਹਿੰਦਾ ਜੇ ਰੱਬ ਨਦਰ ਕਰੇ ਸੋਈ ਜਨ ਪਾਏ, ਗੁਰਮੁਖ ਬਿਰਲੇ ਜਾਣੀ। ਕਿ ਕਹਿੰਦੇ ਜੇ ਰੱਬ ਨਿਗਾਹ ਕਰੇ, ਹਰ ਨਦਰ ਕਰੇ, ਹਰ ਨਦਰ ਕਰੇ ਸੋਈ ਜਨ ਪਾਏ। ਕਹਿੰਦੇ ਉਹ ਜਨ ਪਾ ਲੈਂਦਾ। ਗੁਰਮੁਖ ਬਿਰਲੇ ਜਾਣੀ। ਕਹਿੰਦੇ ਗੁਰਮੁਖ ਕੋਈ ਬਿਰਲਾ ਹੀ ਜਾਣਦਾ ਹਰ ਦੀ ਕਥਾ ਨੂੰ। ਪਹਿਲਾਂ ਤਾਂ ਜਵਾਬ ਇਹ ਦੇ ਦਿੱਤਾ, ਕਹਿੰਦੇ ਭਾਈ ਇਹ ਜਿਹੜੀ ਹਰ ਦੀ ਕਥਾ ਹੈ ਨਾ, ਕਹਿੰਦੇ ਅਕਥ ਹੈ, ਕਥੀ ਨਹੀਂ ਜਾ ਸਕਦੀ, ਨਹੀਂ ਦੱਸੀ ਜਾ ਸਕਦੀ। ਫਿਰ ਬਚਨ ਕਰਦੇ ਹਨ ਪਾਤਸ਼ਾਹ, ਹਰ ਨਦਰ ਕਰੇ। ਕਹਿੰਦੇ ਜੇ ਰੱਬ ਨਦਰ ਕਰਦਾ। ਅਕਲ ਵਾਲੀ ਗੱਲ ਤਾਂ ਖਤਮ ਹੋ ਗਈ ਕਿ ਬੰਦਾ ਅਕਲ ਨਾਲ, ਸਿਆਣਪ ਨਾਲ ਹਰ ਦੀ ਕਥਾ ਨੂੰ ਕਰ ਸਕਦਾ। ਇਹ ਤਾਂ ਗੱਲ ਖਤਮ ਹੋ ਗਈ ਹੈ। ਕਹਿੰਦੇ ਜੇ ਰੱਬ ਨਾ ਕਰ, ਜੇ ਵਾਹਿਗੁਰੂ ਮਿਹਰ ਕਰ ਦੇਵੇ, ਹਰ ਨਦਰ ਕਰੇ ਸੋਈ ਜਨ ਪਾਏ। ਕਹਿੰਦੇ ਉਹ ਜਨ ਇਸ ਨੂੰ ਪਾ ਲੈਂਦਾ। ਗੁਰਮੁਖ ਬਿਰਲੇ ਜਾਣੀ। ਕਹਿੰਦੇ ਗੁਰਮੁਖ ਬਿਰਲਾ ਹੀ ਇਹਨੂੰ ਜਾਣਦਾ। ਸਾਰੇ ਲੋਕਾਂ ਲਈ ਗੱਲ ਤਾਂ ਖਤਮ ਹੋ ਗਈ। ਗੁਰਮੁਖ ਵੀ ਕੋਈ ਬਿਰਲਾ, ਸਾਰੇ ਗੁਰਮੁਖ ਨਹੀਂ, ਕੋਈ ਬਿਰਲਾ ਗੁਰਮੁਖ।
ਸਤਸੰਗ ਜੀ, ਜਦੋਂ ਨਾ ਦਾਣੇ ਨਿਖਾਰਨੇ ਹੋਣ ਨਾ, ਕਈ ਤਰ੍ਹਾਂ ਦੇ ਝਰਨੇ ਲੱਗਦੇ ਆ। ਕਦੇ ਮਿੱਟੀ ਬਾਹਰ ਕੱਢਣੀ ਹੁੰਦੀ ਹੈ, ਕਦੇ ਰੋੜ ਬਾਹਰ ਕੱਢਣੇ, ਕਦੇ ਬਰੀਕ ਝਰਨਾ ਲਾਉਂਦੇ, ਕਦੇ ਮੋਟਾ ਲਾਉਂਦੇ, ਤਾਂ ਕਿਤੇ ਜਾ ਕੇ ਸਾਫ਼ ਦਾਣੇ ਪ੍ਰਾਪਤ ਹੁੰਦੇ। ਇਸ ਤਰ੍ਹਾਂ ਪਾਤਸ਼ਾਹ ਬਚਨ ਕਰਦੇ, ਕਹਿੰਦੇ ਭਾਈ ਹਰ ਦੀ ਜਿਹੜੀ ਕਥਾ ਨਾ ਅਕੱਥ ਹੈ, ਕਥੀ ਨਹੀਂ ਜਾ ਸਕਦੀ। ਕਹਿੰਦੇ ਜੇ ਰੱਬ ਨਿਗਾਹ ਕਰ ਦੇਵੇ, ਹਰ ਨਦਰ ਕਰੇ ਸੋਈ ਜਨ ਪਾਏ, ਕਹਿੰਦਾ ਉਹ ਜਾਨੀ ਨੂੰ ਪਾ ਲੈਂਦਾ। ਗੁਰਮੁਖ ਬਿਰਲੇ ਜਾਣੀ, ਕਹਿੰਦੇ ਕੋਈ ਗੁਰਮੁਖ ਵੀ ਬਿਰਲੇ ਨੂੰ ਜਾਣਦਾ। ਰੋਹੋ ਹਰ ਗਹਿਰ ਗੰਭੀਰ, ਕਹਿੰਦਾ ਹਰ ਹੈ ਨਾ ਜਿਹੜਾ ਬਹੁਤ ਗਹਿਰ ਹੈ, ਬਹੁਤ ਗੰਭੀਰ ਹੈ। ਹਰ ਗਹਿਰ ਗੰਭੀਰ ਗੁਣੀ ਗਹੀਰ, ਕਹਿੰਦੇ ਪਤਾ ਨਹੀਂ ਕਿੰਨੇ ਕੁ ਗੁਣ ਆ ਰੱਬ ਦੇ ਵਿੱਚ। ਗੁਰ ਕੇ ਸ਼ਬਦ ਪਛਾਨਿਆ, ਕਹਿੰਦੇ ਗੁਰ ਦੇ ਸ਼ਬਦ ਦੇ ਨਾਲ ਪਛਾਣਿਆ ਜਾਂਦਾ ਹੈ। ਰੱਬ ਨੂੰ ਪਛਾਣਨ ਵਾਸਤੇ ਦੱਸਿਆ ਕਿ ਰੱਬ ਪਛਾਣ ਵਿੱਚ ਕਿਸ ਤਰ੍ਹਾਂ ਆਉਂਦਾ ਹੈ। ਗੁਰ ਕੇ ਸ਼ਬਦ ਪਛਾਣਿਆ, ਕਹਿੰਦੇ ਭਾਈ ਗੁਰੂ ਦੇ ਸ਼ਬਦ ਦੇ ਨਾਲ ਪਛਾਣਿਆ ਜਾਂਦਾ। ਪਹਿਲਾਂ ਕਹਿੰਦੇ ਬਹੁਤ ਗੰਭੀਰ ਹੈ, ਬਹੁਤ ਗਹਿਰ ਹੈ, ਫਿਰ ਬਚਨ ਕਰ ਦਿੱਤੇ ਪਾਤਸ਼ਾਹ ਨੇ, ਹਰ ਗਹਿਰ ਗੰਭੀਰ ਗੁਣੀ ਗਹੀਰ ਗੁਰ ਕੇ ਸ਼ਬਦ ਪਛਾਣਿਆ। ਗੁਰੂ ਦੇ ਸ਼ਬਦ ਨਾਲ ਰੱਬ ਪਛਾਣ ਵਿੱਚ ਆ ਜਾਂਦਾ, ਨਹੀਂ ਦਿਖਦਾ ਨਹੀਂ, ਪਛਾਣ ਵਿੱਚ ਨਹੀਂ ਆਉਂਦਾ। ਹਰ ਗੱਲ ਦਾ ਨਿਰਣਾ ਸ੍ਰੀ ਗੁਰੂ ਨਾਨਕ ਦੇਵ ਜੀ ਬਾਣੀ ਦੇ ਰਾਹੀਂ ਕਰਦੇ ਆ ਕਿ ਰੱਬ ਕਿਸ ਤਰ੍ਹਾਂ ਪਛਾਣਿਆ ਜਾਂਦਾ ਹੈ ਸ਼ਬਦ ਦੇ ਨਾਲ। ਜਦੋਂ ਨਾ ਨਿਗਾਹ ਘੱਟ ਹੋ ਜਾਂਦੀ ਹੈ ਫਿਰ ਦਿਖਦਾ ਨਹੀਂ, ਪੜ੍ਹਿਆ ਨਹੀਂ ਜਾਂਦਾ। ਉਹਨਾਂ ਨੂੰ ਅਹਿਸਾਸ ਹੋ ਜਾਂਦਾ ਜਿਹਦੀ ਨਿਗਾਹ ਘੱਟ ਚੁੱਕੀ ਹੈ ਕਿ ਐਨਕਾਂ ਤੋਂ ਬਿਨਾਂ ਉਹ ਪੜ੍ਹ ਨਹੀਂ ਸਕਦੇ, ਦਿਖਦਾ ਹੀ ਨਹੀਂ। ਜਦੋਂ ਐਨਕਾਂ ਲੱਗ ਜਾਂਦੀਆਂ ਫਿਰ ਸਾਫ਼ ਦਿਖਣ ਲੱਗ ਜਾਂਦਾ। ਇਹ ਤੇ ਇੱਕ ਆਮ ਗੱਲਾਂ ਜਿਹੜਾ ਸਾਰਾ ਸੰਸਾਰ ਜਾਣਦਾ, ਬੜਾ ਧੁੰਦਲਾ ਧੁੰਦਲਾ ਦਿਖਦਾ, ਜਦੋਂ ਐਨਕ ਲੱਗ ਜਾਂਦੀ ਹੈ ਸਾਫ਼ ਦਿਖਣ ਲੱਗ ਜਾਂਦਾ। ਇਸ ਤਰ੍ਹਾਂ ਹੀ ਜਦੋਂ ਸ਼ਬਦ ਮਿਲ ਜਾਂਦਾ ਫਿਰ ਰੱਬ ਦੇ ਦਰਸ਼ਨ ਸਾਫ਼ ਦਿਖਣ ਲੱਗ ਜਾਂਦੇ ਆ। ਸ਼ਬਦ ਦੇ ਨਾਲ ਰੱਬ ਪਛਾਣਿਆ ਜਾਂਦਾ। ਆਪਾਂ ਕਦੇ ਸ਼ਬਦ ਦੀ ਪਰਵਾਹ ਨਹੀਂ ਕੀਤੀ ਕਿ ਸ਼ਬਦ ਹੁੰਦਾ ਕੀ ਹੈ। ਅਸੀਂ ਦੂਸਰੇ ਕੂੜ ਕਿਰਿਆ ਵਿੱਚ ਫਸ ਗਏ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਨਿਰਣਾ ਕਰ ਦਿੱਤਾ। ਹਰ ਗਹਿਰ ਗੰਭੀਰ ਗੁਣੀ ਗਹੀਰ ਗੁਰ ਕੇ ਸ਼ਬਦ ਪਛਾਣਿਆ। ਕਹਿੰਦੇ ਗੁਰ ਦੇ ਸ਼ਬਦ ਦੇ ਨਾਲ, ਜਿਹੜਾ ਗੁਰੂ ਨੇ ਗੁਰ ਦਿੱਤਾ ਉਹਦੇ ਨਾਲ ਪਛਾਣਿਆ ਜਾਂਦਾ। ਜਦੋਂ ਨਿਗਾਹ ਘਟ ਜਾਵੇ ਨਾ, ਡਾਕਟਰ ਐਨਕ ਦੇ ਦਿੰਦਾ ਕਿ ਲਾ ਲਾ ਭਾਈ। ਡਾਕਟਰ ਨੇ ਐਨਕ ਦਿੱਤੀ ਹੈ ਤਾਂ ਹੀ ਪੜ੍ਹਾਂਗੇ। ਐਨਕ ਅਸੀਂ ਲਾਉਂਦੇ ਨਹੀਂ, ਪੜ੍ਹਨਾ ਅਸੀਂ ਚਾਹੁੰਦੇ ਹਾਂ, ਕਿਸ ਤਰ੍ਹਾਂ ਪੜ੍ਹਾਂਗੇ? ਗੁਰੂ ਨੇ ਤਾਂ ਸਾਨੂੰ ਗੁਰ ਦੇ ਦਿੱਤਾ, ਸ਼ਬਦ ਦੇ ਦਿੱਤਾ ਕਿ ਇਹਦੇ ਨਾਲ ਭਾਈ ਰੱਬ ਤੇਰੀ ਪਛਾਣ ਵਿੱਚ ਆ ਜਾਊਗਾ। ਬਹੁ ਵਿਧ ਕਰਮ ਕਰਹਿ। ਗੁਰੂ ਤਾਂ ਜਾਣੀ ਜਾਣ ਹੈ। ਪਤਾ ਸੀ ਨਾ ਕਿ ਵਹਿਮ ਭਰਮ ਖੜ੍ਹਾ ਹੋ ਗਿਆ ਮਨ ਦੇ ਕਿ ਲੋਕ ਕਰਦੇ ਆ। ਬਹੁ ਵਿਧ ਕਰਮ ਕਰੇ, ਕਹਿੰਦੇ ਬੜੀਆਂ ਵਿਧੀਆਂ ਦੇ ਨਾਲ ਬੜੇ ਕਰਮ ਕਰਦਾ ਹੋਰ। ਬਹੁ ਵਿਧ ਕਰਮ ਕਰੇ ਭਾਏ ਦੂਜੈ, ਕਹਿੰਦੇ ਭਉ ਦੂਜਿਆਂ ਨੂੰ ਕਰਦਾ, ਆਪਣੇ ਗੁਰੂ ਨੂੰ ਛੱਡ ਕੇ ਦੂਸਰਿਆਂ ਨੂੰ ਪਿਆਰ ਕਰਦਾ। ਆਪਣੇ ਪਤੀ ਨੂੰ ਛੱਡ ਕੇ ਦੂਸਰੇ ਮਰਦਾਂ ਨਾਲ ਫਿਰਦੀ ਹੈ ਇਹ ਜੀਵਾਤਮਾ। ਕਹਿੰਦੀ ਮੇਰੀ ਇੱਜ਼ਤ ਹੋਵੇ। ਇੱਜ਼ਤ ਕਿਸ ਤਰ੍ਹਾਂ ਹੋ ਸਕਦੀ ਜਦੋਂ ਆਪਣਾ ਪਤੀ ਛੱਡ ਦਿੱਤਾ? ਜਿਹੜੀ ਪਤੀ ਨੂੰ ਛੱਡ ਦਿੰਦੀ ਹੈ, ਪਤੀ ਛੱਡ ਦਿੰਦਾ ਜਿਹਨੂੰ, ਉਹਨੂੰ ਛੁੱਟੜ ਕਹਿੰਦੇ ਆ। ਕਹਿੰਦੇ ਛੁੱਟੜ ਹੋ ਗਈ ਤਾਂ ਛੱਡਤੀ। ਇਸ ਤਰ੍ਹਾਂ ਜਿਹੜਾ ਆਪਣੇ ਗੁਰੂ ਨੂੰ ਛੱਡ ਕੇ ਹੋਰ ਨੂੰ ਪਿਆਰ ਕਰਦਾ, ਉਹ ਛੁੱਟੜ ਹੋ ਜਾਂਦੀ ਹੈ ਭਾਈ। ਛੁੱਟੜ ਦੀ ਕਿੰਨੀ ਕੁ ਇੱਜ਼ਤ ਹੁੰਦੀ ਹੈ ਸੰਸਾਰ ਦੇ ਵਿੱਚ। ਬਹੁ ਵਿਧ ਕਰਮ ਕਰੇ ਭਾਏ ਦੂਜੇ, ਬਿਨ ਸਬਦੇ ਬਉਰਾਨਿਆ। ਕਹਿੰਦੇ ਸ਼ਬਦ ਤੋਂ ਬਿਨਾਂ ਬਹੁਤ ਬੁਰਿਆਂ ਰਸਤਿਆਂ ਤੇ ਪੈ ਗਿਆ। ਹਨੇਰਾ ਸੀ, ਦਿਖਦਾ ਹੀ ਨਹੀਂ ਸੀ। ਹਰ ਨਾਮ ਨਾਮੇ ਸੋਈ ਜਨ ਨਿਰਮਲ। ਹਰ ਨਾਮ ਨਾਵੇ, ਹਰ ਨਾਮ ਨਾਵੇ। ਸੱਚੀ ਕਿ ਬਹੁਤ ਗੁੰਝਲ ਹੈ। ਜਦੋਂ ਨਾ ਸਿਰ ਵਿੱਚ ਬਹੁਤ ਗੁੰਝਲਾਂ ਪੈ ਜਾਂਦੀ, ਆਪਾਂ ਵਾਹੁੰਦੇ ਆ, ਬੜੇ ਵਾਲ ਟੁੱਟ ਟੁੱਟ ਕੇ ਬਾਹਰ ਨਿਕਲ ਜਾਂਦੇ ਆ ਜਦੋਂ ਗੁੰਝਲਾਂ ਪੈ ਜਾਂਦੀਆਂ। ਐਕਣੀ ਸਾਡੇ ਮਨ ਦੇ ਵਿੱਚ ਬੜੀਆਂ ਗੁੰਝਲਾਂ ਪਈਆਂ।
ਇਹ ਤਾਂ ਹੀ ਕੰਘਾ ਬਖਸ਼ ਕੀਤਾ ਸੀ ਗੁਰੂ ਗੋਬਿੰਦ ਸਿੰਘ ਨੇ ਕਿ ਇਸ ਕੰਘੇ ਨਾਲ ਕੇਸਾਂ ਨੂੰ ਰੋਜ਼ ਸਾਫ਼ ਕਰਨਾ। ਉਹ ਸਮਝਾਉਣਾ ਸੀ ਕਿ ਰੋਜ਼ ਵਾਹੁੰਦੇ ਆ, ਰੋਜ਼ ਵਾਲ ਟੁੱਟ ਟੁੱਟ ਗੁਲਝਾਂ ਨਿਕਲੀ ਜਾਂਦੀਆਂ। ਜੇ 2-4 ਦਿਨ 5 ਦਿਨ ਲੰਘ ਜਾਣ ਨਾ, ਸਿਰ ਨਾ ਵਾਹੀਏ ਕੰਘੇ ਨਾਲ, ਬਹੁਤ ਵਾਲ ਟੁੱਟ ਜਾਂਦੇ ਆ, ਸਾਰੇ ਟੁੱਟ ਜਾਂਦੇ ਆ। ਇਸ ਕਰਕੇ ਨਿਤਨੇਮ ਵਾਸਤੇ ਸਮਝਾਇਆ। ਹਰ ਨਾਮ ਨਹਾਵੇ, ਕਹਿੰਦੇ ਹਰ ਦੇ ਨਾਮ ਨਾਲ ਨਹਾਉਣਾ ਹੈ। ਹਰ ਨਾਮ ਨਹਾਵੇ ਸੋਈ ਜਨ ਨਿਰਮਲ। ਕਹਿੰਦੇ ਉਹੀ ਜਨ ਨਿਰਮਲ ਹੁੰਦਾ ਜਿਹੜਾ ਹਰ ਦੇ ਨਾਮ ਨਾਲ ਨਹਾਉਂਦਾ ਹੈ। ਅਸੀਂ ਹਰ ਦੇ ਨਾਮ ਨਾਲ ਨਹੀਂ ਨਹਾਉਂਦੇ, ਅਸੀਂ ਪਾਣੀ ਨਾਲ ਨਹਾਉਂਦੇ ਹਾਂ। ਪਾਣੀ ਨਾਲ ਦੇਹ ਨਲਾਈ ਜਾ ਸਕਦੀ ਹੈ, ਪਾਣੀ ਨਾਲ ਮਨ ਨਹੀਂ ਨਲਾਇਆ ਜਾ ਸਕਦਾ। ਕਹਿੰਦੇ ਨਲਾ ਲਾ ਭਾਈ। ਹਰ ਨਾਮ ਨਾਵੇਂ ਨਹਾਉਣਾ ਇਹਨੂੰ ਨਾਮ ਦੇ ਨਾਲ। ਹਰ ਨਾਮ ਨਹਾਵੈ ਸੋਈ ਜਨ ਨਿਰਮਲ। ਕਹਿੰਦੇ ਉਹ ਜਨ ਫਿਰ ਨਿਰਮਲ ਹੋ ਜਾਂਦਾ ਜਿਹੜਾ ਨਾਮ ਦੇ ਨਾਲ ਮਨ ਦੇ ਇਸ਼ਨਾਨ ਕਰਾਉਂਦਾ। ਸੋਈ ਜਨ ਨਿਰਮਲ, ਫਿਰ ਮੈਲਾ ਮੂਲ ਨਾ ਹੋਈ। ਕਹਿੰਦੇ ਫਿਰ ਇਹ ਮਨ ਮੁੜ ਕੇ ਮੈਲਾ ਨਹੀਂ ਹੁੰਦਾ ਜਦੋਂ ਨਾਮ ਦੇ ਨਾਲ ਨਲਾ ਲਿਆ ਇਹਨੂੰ। ਬੜਾ ਗੁਰੂ ਗ੍ਰੰਥ ਸਾਹਿਬ ਭਰਿਆ ਪਿਆ ਸ਼ਬਦਾਂ ਦੇ ਨਾਲ। ਇੱਕ ਸ਼ਬਦ ਦਾ ਵੀ ਸਾਨੂੰ ਗਿਆਨ ਹੋ ਗਿਆ, ਸਾਡੀ ਮੁਕਤੀ ਹੋ ਗਈ। ਗੁਰੂ ਗ੍ਰੰਥ ਸਾਹਿਬ ਦਾ ਇੱਕ ਸ਼ਬਦ ਸਾਡੀ ਮੁਕਤੀ ਕਰ ਸਕਦਾ ਹੈ, ਲੇਕਿਨ ਸ਼ਬਦ ਦਾ ਕੋਈ ਅੱਖਰ, ਕੋਈ ਔਂਕੜ ਦਲੈਂਕੜ ਰਹਿਣਾ ਨਹੀਂ ਚਾਹੀਦਾ ਜਿਹਦੀ ਸਾਨੂੰ ਸਮਝ ਨਾ ਪਵੇ। ਇਹ ਨਹੀਂ ਬਈ ਪਾਲਾ ਵੱਢਤਾ। ਪਹਿਲਾਂ ਤਾਂ ਹਲ ਪਾਉਂਦੇ ਸੀ ਕਿਸਾਨ ਜਦੋਂ, ਇੱਕ ਬੜਾ ਸੋਧ ਕੇ ਹਲ ਪਾਉਂਦਾ ਸੀ ਨਾਲ ਨਾਲ ਕਰਕੇ, ਇੱਕ ਨੇ ਛਿੱਦਾ ਛੌੜਾ ਜਿਹਾ ਵਿੱਚ ਨੂੰ ਪਾਲੇ ਵੱਢ ਵੱਢ ਕੇ, ਉਹ ਪਾਲਾ ਜਿਹੜੀ ਖਾਲੀ ਜਗ੍ਹਾ ਰਹਿ ਜਾਂਦੀ ਉਹਨੂੰ ਪਾਲਾ ਕਹਿੰਦੇ ਆ। ਕਹਿੰਦੇ ਪਾਲਾ ਛੱਡਤਾ। ਉਹ ਪਾਲੇ ਤੇ ਕੀ ਹੁੰਦਾ, ਆਲੇ ਦੁਆਲੇ ਤੇ ਮਿੱਟੀ ਗਿਰ ਜਾਂਦੀ ਹੈ, ਵਾਹਿਆ ਨਹੀਂ ਗਿਆ ਪਾਲਾ, ਉਹ ਆਲੇ ਦੁਆਲੇ ਤੇ ਮਿੱਟੀ ਗਿਰ ਗਈ, ਖੇਤ ਦਿਖਦਾ ਵਾਹਿਆ ਪਿਆ। ਉਹ 2-4 ਦਿਨ ਲੰਘਦੇ ਆ, ਫੇਰ ਘਾਹ ਬਾਹਰ ਆ ਜਾਂਦਾ। ਇਸ ਤਰ੍ਹਾਂ ਸ਼ਬਦ ਦਾ ਕੋਈ ਅੱਖਰ ਰਹਿਣਾ ਨਹੀਂ ਚਾਹੀਦਾ ਜਿਹਦਾ ਸਾਨੂੰ ਪਤਾ ਨਾ ਹੋਵੇ। ਕੋਈ ਔਂਕੜ ਦਲੈਂਕੜ ਨਹੀਂ ਰਹਿਣਾ ਚਾਹੀਦਾ ਜਿਹਦਾ ਸਾਨੂੰ ਭੇਤ ਨਾ ਹੋਵੇ ਬਈ ਇਹ ਕਿਉਂ ਲਾਇਆ, ਕਿਉਂ ਲੱਗਿਆ।
ਹਰ ਨਾਮ ਨਾਵੇ ਸੋਈ ਜਨ ਨਿਰਮਲ, ਫਿਰ ਮੈਲਾ ਮੂਲ ਨਾ ਹੋਈ। ਨਾਮ ਬਿਨਾ ਸਭ ਜੱਗ ਹੈ ਮੈਲਾ। ਕਹਿੰਦੇ ਭਾਈ ਇਹ ਨਾਮ ਤੋਂ ਬਿਨਾ ਸਾਰਾ ਜੱਗ ਮੈਲਾ। ਇੱਕ ਨੂੰ ਥੋੜ੍ਹਾ ਕਿਹਾ, ਹੁਣ ਸਾਰੇ ਜੱਗ ਨੂੰ ਕਹਿੰਦੇ ਆ। ਮੇਰੇ ਵਰਗਾ ਮਨ ਨੂੰ ਲਾ ਲੈਂਦਾ ਕਿ ਬਾਬਾ ਤਾਂ ਮੈਨੂੰ ਸਮਝਾਉਂਦਾ, ਮੈਨੂੰ ਕਹਿੰਦਾ, ਮੈਨੂੰ ਮਿਹਣੇ ਮਾਰਦਾ। ਇੱਥੋਂ ਤੱਕ ਕਹਿੰਦੇ ਆ ਲੋਕ, ਇੱਥੋਂ ਤੱਕ ਲੋਕ ਕਹਿੰਦੇ ਕਿ ਬਾਬਾ ਕਾਹਦੀ ਕਥਾ ਕਰਦਾ, ਬਾਬਾ ਤਾਂ ਮੈਨੂੰ ਮਿਹਣੇ ਮਾਰਦਾ। ਬਾਬਾ ਕਿਸੇ ਨੂੰ ਨਹੀਂ ਮਿਹਣੇ ਮਾਰਦਾ, ਬਾਬਾ ਤਾਂ ਬਾਬੇ ਨਾਨਕ ਦੀ ਚਿੱਠੀ ਪੜ੍ਹ ਕੇ ਸੁਣਾਉਂਦਾ ਹੈ। ਲਿਖਿਆ ਤਾਂ ਬਾਬੇ ਨਾਨਕ ਨੇ ਆ। ਹੁਣ ਪੜ੍ਹਨੇ ਵਾਲਾ ਚਿੱਠੀ ਨਹੀਂ ਬਦਲ ਸਕਦਾ। ਉਧਰ ਚਿੱਠੀ 'ਚ ਲਿਖਿਆ ਹੈ ਕਿ ਬੰਦਾ ਮਰ ਗਿਆ, ਅਸੀਂ ਕਹਿੰਦੇ ਆ ਬੰਦਾ ਜਿਉਂਦਾ। ਇਹ ਤਾਂ ਜੋ ਬਾਬੇ ਨਾਨਕ ਨੇ ਲਿਖਿਆ ਉਹੀ ਪੜ੍ਹ ਕੇ ਸੁਣਾਉਣਾ। ਨਾਮ ਬਿਨਾ ਸਭ ਜੱਗ ਹੈ ਮੈਲਾ, ਦੂਜੇ ਭਰਮ। ਕਹਿੰਦਾ ਦੂਜੇ ਭਰਮ ਕਰਦਾ, ਦੂਜੇ ਭਰਮ ਪਤ ਖੋਈ। ਕਹਿੰਦੇ ਭਰਮ ਕਰਕੇ ਆਪਣੀ ਇੱਜ਼ਤ ਖੋ ਲਈ ਤੈਂ, ਵਹਿਮ ਕਰਕੇ ਆਪਣੀ ਇੱਜ਼ਤ ਖਤਮ ਕਰ ਲਈ। ਆਪਾਂ ਕਰਨੇ ਆ ਵਹਿਮ ਭਰਮ। ਹੁਣ ਇਹ ਆਪਣੇ ਮਨ ਤੇ ਵਿਚਾਰ ਲਿਓ ਕਿ ਆਪਾਂ ਵੀ ਵਹਿਮਾਂ 'ਚ ਪੈਣਾ, ਆਪਾਂ ਭਰਮਾਂ 'ਚ ਪੈਣਾ। ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਕਹਿੰਦੇ ਆਪਣੀ ਇੱਜ਼ਤ ਖੋ ਲਈ ਵਹਿਮ ਕਰਕੇ, ਭਰਮ ਕਰਕੇ। ਦੂਜੇ ਭਰਮ ਪਤ ਖੋਈ, ਕਿਆ ਦ੍ਰਿੜਾਂ ਕਿਆ ਸਗਰਹਿ। ਕਹਿੰਦੇ ਕਿਹੜੀ ਚੀਜ਼ ਮੈਂ ਪੱਕੀ ਕਰਾਂ, ਕਿਹੜੀ ਮੈਂ ਇਕੱਠੀ ਕਰਾਂ। ਕਿਆ ਦ੍ਰਿੜਾਂ, ਦ੍ਰਿੜਾਂ ਕਹਿੰਦੇ ਜਿਹੜੀ ਕਿਹੜੀ ਚੀਜ਼ ਮੈਂ ਕਹਿੰਦੇ ਕਹਾਂ ਯਾਦ ਕਰ ਲਵਾਂ ਪੱਕੀ, ਕਿਹੜੀ ਚੀਜ਼ ਮੈਂ ਇਕੱਠੀ ਕਰ ਲਵਾਂ। ਕਿਆ ਦ੍ਰਿੜਾਂ ਕਿਆ ਸਗਰਹਿ, ਤਿਆਗੀ ਮੈਂ ਤਾਂ ਬੂਝ ਨਾ ਪਾਈ। ਕਹਿੰਦਾ ਮੈਂ ਤਾਂ ਸਾਰੀਆਂ ਚੀਜ਼ਾਂ ਤਿਆਗਤੀ, ਮੈਂ ਬੂਝ ਨਹੀਂ ਪਾਉਂਦਾ, ਮੈਨੂੰ ਪਤਾ ਨਹੀਂ, ਮੈਂ ਅਣਜਾਣ ਹਾਂ। ਲੇਕਿਨ ਅਸੀਂ ਨਹੀਂ ਕਿਹਾ ਕਦੇ ਕਿ ਅਸੀਂ ਅਣਜਾਣ ਹੈ, ਨਾ ਅਸੀਂ ਕਦੇ ਪੁੱਛਿਆ। ਤੇ ਅਸੀਂ ਕਦੇ ਪੁੱਛਿਆ ਸੰਗਤ ਨੇ ਵੀ ਬਾਬਾ ਜੀ ਆਹ ਅਰਥ ਕਿਆ ਬਣਦਾ ਹੈ? ਪੜ੍ਹੀ ਜਾਂਦੇ ਆ, ਪੜ੍ਹੀ ਜਾਓ। ਕਿਉਂ ਨਹੀਂ ਪੁੱਛਦੇ ਅਸੀਂ? ਅਸੀਂ ਇਸ ਕਰਕੇ ਨਹੀਂ ਪੁੱਛਦੇ ਕਿ ਸਾਡੀ ਬੇਇੱਜ਼ਤੀ ਹੋ ਗਈ, ਸਾਰੀ ਉਮਰ ਹੋ ਗਈ ਪਾਠ ਕਰਦੇ ਨੂੰ, ਹਾਲੇ ਪਤਾ ਹੀ ਨਹੀਂ ਲੱਗਿਆ, ਸ਼ਰਮੋ ਸ਼ਰਮੀ ਬੈਠੇ ਰਹਿੰਦੇ ਆ। ਬੱਚੇ ਨੂੰ ਸਮਝਣਾ ਪਵੇ, ਬੱਚਾ ਮਾਸਟਰ ਨੂੰ ਪੁੱਛ ਲੈਂਦਾ, ਲੇਕਿਨ ਅਸੀਂ ਨਹੀਂ ਪੁੱਛਣਾ ਚਾਹੁੰਦੇ।
40-40 ਸਾਲ, 50-50 ਸਾਲ ਹੋ ਗਏ ਪਾਠ ਕਰਦਿਆਂ ਨੂੰ। ਇੱਕ ਬਾਬਾ ਮਿਲਿਆ ਜਿਹਨੂੰ 50 ਸਾਲ ਹੋ ਗਏ ਅੰਮ੍ਰਿਤ ਛਕੇ ਨੂੰ ਪਾਠ ਕਰਦੇ ਨੂੰ। ਕਹਿੰਦਾ, ਕਿਹੜੀਆਂ ਪੰਜ ਬਾਣੀਆਂ ਜਿਹੜੀਆਂ ਪਾਠ ਕਰਨੀਆਂ? 50 ਸਾਲ ਹੋ ਗਏ ਅੰਮ੍ਰਿਤ ਛਕੇ ਨੂੰ, ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਪੰਜ ਬਾਣੀਆਂ ਕਿਹੜੀਆਂ ਦਾ ਪਾਠ ਕਰਨਾ ਹੈ। ਕਿਉਂ ਪੁੱਛਿਆ ਹੀ ਨਹੀਂ 50 ਸਾਲ ਦੇ ਚ? ਜੇ ਪੁੱਛਦਾ ਤਾਂ ਬੇਇੱਜ਼ਤੀ ਹੁੰਦੀ ਸੀ। ਹੁਣ ਜਦੋਂ ਉਮਰ ਲੰਘ ਗਈ, ਰੱਬ ਨੇੜੇ, ਮੌਤ ਖੜੀ ਦਿਖਣ ਲੱਗ ਗਈ, ਹੁਣ ਡਰਦਾ ਫਿਰਦਾ ਹੈ ਕਿ ਮੈਂ ਪੁੱਛ ਲਵਾਂ ਹੁਣ। ਹੁਣ ਤਾਂ ਵਕਤ ਹੀ ਲੰਘ ਗਿਆ, ਨਾ ਤੇ ਤੈਨੂੰ ਪੜ੍ਹਿਆ ਜਾਂਦਾ, ਨਾ ਤੈਨੂੰ ਸੁਣਦਾ, ਨਾ ਤੈਨੂੰ ਦਿਖਦਾ। ਹੁਣ ਕਿਹੜੀਆਂ ਪੰਜ ਬਾਣੀਆਂ ਪੜ੍ਹਨੀਆਂ ਭਾਈ ਤੈਂ? ਹੁਣ ਤਾਂ ਤੂੰ ਅੱਗੇ ਦੀ ਤਿਆਰੀ ਕਰ ਜਾਣ ਦੀ। ਕਿਆ ਦ੍ਰਿੜਾਂ ਕਿਆ ਸਗਰਹਿ ਤਿਆਗੀ ਮੈਂ ਤਾਂ ਬੂਝ ਨਾ ਪਾਈ। ਹੋ ਦਿਆਲ ਕਿਰਪਾ, ਕਹਿੰਦੇ ਜਦੋਂ ਦਿਆਲ ਹੋ ਗਿਆ, ਕਿਰਪਾ ਕੀਤੀ। ਹੋ ਦਿਆਲ ਕਿਰਪਾ ਕਰ, ਹਰ ਜੀਉ ਨਾਮੋ ਹੋ ਸਖਾਈ। ਕਹਿੰਦਾ ਜਦੋਂ ਕਿਰਪਾ ਕਰਤੀ, ਫਿਰ ਸੌਖਾ ਹੋ ਜੂ ਤੇਰੇ ਵਾਸਤੇ ਬੁੱਝਣਾ, ਫਿਰ ਨਾਮ ਬੁੱਝਣਾ ਤੇਰੇ ਵਾਸਤੇ ਸੌਖਾ ਹੋ ਜੂ ਜਦੋਂ ਕਿਰਪਾ ਕੀਤੀ। ਨਹੀਂ, ਨਹੀਂ ਬੁੱਝਿਆ ਜਾਂਦਾ ਇਹ। ਅਕਲ ਵਾਲਾ ਤਾਂ ਬੁੱਝ ਹੀ ਨਹੀਂ ਸਕਦਾ ਇਹਨੂੰ। ਜਿਹੜਾ ਬਹੁਤ ਸਿਆਣਾ ਕਹਾਉਂਦਾ ਹੈ ਨਾ, ਉਹ ਨਹੀਂ ਬੁੱਝ ਸਕਦਾ ਬਾਣੀ। ਸੱਚਾ ਸੱਚ ਦਾਤਾ, ਕਹਿੰਦੇ ਸੱਚਾ ਹੈ ਸੱਚ ਦਾਤਾ, ਕਰਮ ਵਿਧਾਤਾ, ਜਿਹੜੇ ਸਾਡੇ ਕਰਮ ਲਿਖਣੇ ਵਾਲਾ। ਜਿਸ ਭਾਵੇ ਤਿਸ ਨਾਏ ਲਾਏ, ਕਹਿੰਦਾ ਜਿਹਨੂੰ ਉਹ ਭਾਉਂਦਾ ਉਹਨੂੰ ਨਾਮ ਦੇ ਨਾਲ ਲਾ ਲੈਂਦਾ। ਗੁਰ ਦੁਆਰੇ ਸੋਈ ਬੂਝੈ, ਗੁਰ ਦੁਆਰੇ ਸੋਈ ਬੂਝੈ। ਕਹਿੰਦੇ ਗੁਰੂ ਦੇ ਦੁਆਰਾ ਉਹੀ ਬੁੱਝਦਾ ਜਿਸ ਨੂੰ ਆਪ ਬੁਝਾਏ। ਜਿਹਨੂੰ ਆਪ ਬੁਝਾਉਂਦਾ ਉਹ ਬੁੱਝਦਾ। ਦੇਖ ਬਸਮਾਦ ਇਹ ਮਨ ਨਹੀਂ ਚੇਤੈ। ਕਹਿੰਦਾ ਦੇਖ ਕੇ ਨਾ ਬਸਮਾਦ ਨੂੰ ਇਹ ਮਨ ਚੇਤੇ ਨਹੀਂ ਕਰਦਾ। ਆਵਾ ਗੌਣ ਸੰਸਾਰਾ, ਕਹਿੰਦੇ ਸੰਸਾਰ ਤਾਂ ਆਵਾ ਗੌਣ ਹੈ, ਆਉਂਦਾ ਚਲਿਆ ਜਾਂਦਾ। ਸਤਿਗੁਰ ਸੇਵੇ ਸੋਈ ਬੁੱਝੈ। ਹੁਣ ਬੁੱਝਣ ਦੀ ਗੱਲ ਕੀਤੀ ਸੀ ਕਿ ਆਪ ਬੁਝਾਊਗਾ। ਕਦੋਂ ਬੁਝਾਉਣਾ ਉਹਨੇ? ਸਤਿਗੁਰੂ ਸੇਵੈ, ਕਹਿੰਦੇ ਸਤਿਗੁਰੂ ਦੀ ਸੇਵਾ ਕਰੇ। ਸਤਿਗੁਰ ਸੇਵੇ ਸੋਈ ਬੁੱਝੈ, ਕਹਿੰਦੇ ਉਹ ਬੁੱਝਣਗੇ ਜਿਹੜੇ ਸਤਿਗੁਰ ਦੀ ਸੇਵਾ ਕਰਨਗੇ। ਇੱਥੇ ਲਿਖ ਦਿੰਦੇ ਵੀ ਜਿਹੜੇ ਲੋਕਾਂ ਦੀ ਸੇਵਾ ਕਰਨਗੇ ਬਾਣੀ ਨੂੰ ਬੁੱਝ ਲੈਣਗੇ। ਲਿਖਿਆ ਕੁਛ ਹੋਰ ਹੈ, ਕਰਦੇ ਅਸੀਂ ਕੁਛ ਹੋਰ ਹੈ। ਸੇਵਾ ਤਾਂ ਸਤਿਗੁਰ ਦੀ ਕਰਨੀ ਸੀ।
ਕਰਮ ਹੋਰ ਕਰਨ ਲੱਗ ਗਏ, ਲੋਕਾਂ ਨੂੰ ਖੁਸ਼ ਕਰਨ ਲੱਗ ਗਏ। ਸਤਸੰਗੀ ਤਾਂ ਹੀ ਨਹੀਂ ਬਾਣੀ ਸਮਝ ਪੈਂਦੀ ਆਪਣੇ। ਆਪਣੇ ਸਤਿਗੁਰੂ ਦੀ ਸੇਵਾ ਨਹੀਂ ਕਰਦੇ, ਹੋਰ ਸੇਵਾ 'ਚ ਉਲਝ ਗਏ। ਸਤਿਗੁਰ ਸੇਵੇ ਸੋਈ ਬੂਝੈ, ਪਾਏ ਮੋਖ ਦੁਆਰ। ਕਹਿੰਦੇ ਮੁਕਤੀ ਦੇ ਦੁਆਰ ਨੂੰ ਪਾ ਲਿਆ। ਇਹ ਵੀ ਹੁਣ ਨਿਰਣਾ ਕਰਕੇ ਫੈਸਲਾ ਇਹ ਵੀ ਲਿਖ ਗਏ ਕਿ ਜਿਹੜੇ ਬਾਣੀ ਨੂੰ ਬੁੱਝਣਗੇ ਉਹਨਾਂ ਦੀ ਮੁਕਤੀ ਹੋਊ। ਬੁੱਝਣਾ ਜ਼ਰੂਰੀ ਹੈ ਨਾ। ਸਤਿਗੁਰ ਸੇਵੇ ਸੋਈ ਬੂਝੇ ਪਾਏ ਮੋਖ ਦੁਆਰ। ਕਹਿੰਦੇ ਮੁਕਤੀ ਦੇ ਦੁਆਰ ਨੂੰ ਪਾ ਲਿਆ। ਕਦੋਂ? ਜਦੋਂ ਬੁੱਝਿਆ। ਬੁੱਝਿਆ ਕਦੋਂ ਆ? ਜਦੋਂ ਸਤਿਗੁਰ ਦੀ ਸੇਵਾ ਕੀਤੀ ਹੈ। ਗੱਲ ਤਾਂ ਨਿਬੇੜੀ ਵੀ ਹੈ ਗੁਰੂ ਨੇ। ਜਿਨ ਦਰ ਸੂਝੇ ਸੇ ਕਦੇ ਨਾ ਵਿਗਾੜੈ। ਕਹਿੰਦੇ ਜਿਨ੍ਹਾਂ ਨੂੰ ਇਸ ਦਰ ਦੀ ਸੋਝੀ ਆ ਜਾਂਦੀ ਹੈ। ਸਤਿਗੁਰ ਬੂਝ ਬੁਝਾਈ, ਕਹਿੰਦੇ ਸਤਿਗੁਰ ਨੇ ਬੁਝਾ ਦਿੱਤਾ। ਸੱਚ ਸੰਜਮ ਕਰਨੀ, ਕਹਿੰਦੇ ਸੱਚ ਹੈ ਇਹ, ਸੰਜਮ ਕਰਨੀ, ਕਿਰਤ ਕਮਾਵੈ, ਕਹਿੰਦੇ ਇਹ ਕਰਨੀ ਕਰੇ। ਕਿਹੜੀ? ਸਤਿਗੁਰ ਦੀ ਸੇਵਾ। ਆਵਣ ਜਾਣ ਰਹਾਈ, ਕਹਿੰਦੇ ਆਵਣ ਜਾਣ ਤੋਂ ਰਹਿ ਜਾਏਗਾ, ਮੁਕਤੀ ਹੋ ਜਾਏਗੀ। ਸੇ ਦਰ ਸਾਚੇ ਸਾਚ ਕਮਾਵੈ, ਕਹਿੰਦੇ ਉਹ ਦਰ ਤੇ ਸੱਚੇ ਆ ਜਿਹੜੇ ਸੱਚ ਦੀ ਕਮਾਈ ਕਰਦੇ ਆ। ਜਿਨ ਗੁਰਮੁਖ ਸਾਚ ਆਧਾਰਾ, ਕਹਿੰਦੇ ਗੁਰਮੁਖ ਆ ਸੱਚ ਦੇ ਨਾਲ ਆਧਾਰ ਹੈ, ਨਾਮ ਦੇ ਨਾਲ ਤੇਰਾ ਆਧਾਰ ਹੈ। ਮਨਮੁਖ ਦੂਜੇ ਭਰਮ ਭੁਲਾਏ। ਹੁਣ ਇੱਕ ਪਾਸੇ ਆਧਾਰ ਹੋ ਗਿਆ, ਦੂਸਰੇ ਪਾਸੇ ਮਨਮੁਖ ਆ। ਬਾਬੇ ਨਾਨਕ ਵਾਲੀ ਤੱਕੜੀ 'ਚ ਤੋਲਣਾ ਤਾਂ ਹੈਗਾ ਨਾ, ਇੱਕ ਪਾਸੇ ਅਸੀਂ ਵੱਟੇ ਪਾਉਂਦੇ ਹਾਂ, ਇੱਕ ਪਾਸੇ ਚੀਜ਼ ਪਾਉਂਦੇ ਆ ਤੋਲਣੇ ਵਾਸਤੇ। ਇੱਕ ਪਾਸੇ ਗੁਰਮੁਖ ਆ, ਇੱਕ ਪਾਸੇ ਮਨਮੁਖ ਆ। ਮਨਮੁਖ ਦੂਜੇ ਭਰਮ ਭੁਲਾਏ ਨਾ ਬੁੱਝੇ, ਕਹਿੰਦੇ ਉਹ ਨਹੀਂ ਬੁੱਝ ਸਕਦੇ। ਜਿਹੜੇ ਬਾਣੀ ਨੂੰ ਨਹੀਂ ਬੁੱਝਦੇ ਉਹ ਮਨਮੁਖ ਹਨ, ਉਹ ਗੁਰਮੁਖ ਨਾ ਸਮਝਣ ਆਪਣੇ ਆਪ ਨੂੰ। ਐਵੇਂ ਭੁਲੇਖੇ ਦੇ ਵਿੱਚ ਆ ਉਹ ਕਿ ਅਸੀਂ ਬਾਣਾ ਪਾਇਆ ਪਿਆ, ਅਸੀਂ ਗੁਰੂ ਵਾਲੇ ਬਣੇ ਵੇ ਹਾਂ। ਜਦੋਂ ਤੱਕ ਬੁੱਝਦੇ ਨਹੀਂ, ਉਨੀ ਦੇਰ ਤੱਕ ਅਸੀਂ ਮਨਮੁਖੇ ਹਾਂ। ਬੁੱਝਣਾ ਕਦੋਂ ਹੈ? ਜਦੋਂ ਸਤਿਗੁਰ ਦੀ ਸੇਵਾ ਕਰਨੀ ਹੈ।
ਮਨਮੁਖ ਦੂਜੇ ਭਰਮ ਭੁਲਾਣੇ ਨਾ ਬੂਝੇ ਵਿਚਾਰਾ। ਕਹਿੰਦੇ ਨਹੀਂ ਬੁੱਝ ਸਕਦੇ, ਨਹੀਂ ਵਿਚਾਰ ਕਰ ਸਕਦੇ ਮਨਮੁਖ। ਆਪੇ ਗੁਰਮੁਖ ਆਪੇ ਦੇਵੈ, ਕਹਿੰਦੇ ਆਪੇ ਗੁਰਮੁਖ ਬਣਾ ਦਿੰਦਾ, ਆਪੇ ਦੇ ਦਿੰਦਾ। ਕਰ ਕਰ ਵੇਖੈ, ਕਹਿੰਦੇ ਕਰ ਕਰ ਕੇ ਉਹ ਵੇਖਦਾ, ਬੰਦੇ ਨੂੰ ਪੈਦਾ ਕਰਕੇ ਬਣਾ ਕੇ ਉਹਨੂੰ ਦੇਖਦਾ। ਨਾਨਕ ਸੇ ਜਨ ਥਾਏ ਪਏ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ ਆਖਰ ਦੇ ਚ ਆ ਕੇ, ਕਹਿੰਦਾ ਉਹ ਜਨ ਨਾ ਜਿਹੜੇ ਥਾਂ ਪਾ ਲੈਣਗੇ। ਕਿਹੜੀ ਥਾਂ? ਸੱਚਖੰਡ ਵਾਲੀ। ਨਾਨਕ ਸੇ ਜਨ ਥਾਏ ਪਏ ਹੈ, ਜਿਨ ਕੀ ਪਤ ਪਾਵੇ ਲੇਖੈ। ਕਹਿੰਦਾ ਜਿਹਦੀ ਪੱਤ ਲੇਖੇ ਪੈਂਦੀ ਹੈ, ਜਿਨ੍ਹਾਂ ਪਰ ਰਹਿਮ ਕਰ ਦਿੰਦਾ, ਉਹ ਜਨ ਫਿਰ ਥਾਂ ਮਿਲ ਜਾਂਦੀ ਉਹਨਾਂ ਨੂੰ। ਜਿਹੜੇ ਸਾਕਤ ਨਿੰਦਕ ਹਨ, ਸਾਕਤ ਨਿੰਦਕ ਦੁਸ਼ਟ ਖਿਨ ਮਹਿ ਬਿਦਾਰੀਅਨ, ਉਹ ਤਾਂ ਇੱਕ ਖਿਨਾਂ 'ਚ ਉੱਥੋਂ ਉਹਨਾਂ ਨੂੰ ਵਿਦਾ ਕਰ ਦਿੰਦਾ ਸਾਕਤਾਂ ਨਿੰਦਕਾਂ ਨੂੰ। ਜਿਹੜੇ ਗੁਰਮੁਖ ਹਨ ਉਹਨਾਂ ਨੂੰ ਉੱਥੇ ਵਸਾ ਲੈਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਨਾਨਕ ਸੇ ਜਨ ਥਾਏ ਪਏ ਹੈ। ਸੇ ਜਨ, ਜਿਹੜੇ ਜਨ ਹਨ ਨਾ, ਉਹਨਾਂ ਵਾਸਤੇ ਜਗ੍ਹਾ ਹੈ ਸੱਚਖੰਡ ਵਿੱਚ, ਆਪਣੇ ਵਾਸਤੇ ਕੋਈ ਜਗ੍ਹਾ ਨਹੀਂ। ਨਾਨਕ ਸੇ ਜਨ ਥਾਏ ਪਏ ਹੈ, ਜਿਨ ਕੀ ਪਤ ਪਾਵੇ ਲੇਖੈ। ਕਿ ਜਿਨ੍ਹਾਂ ਦੀ ਪਤ ਇੱਜ਼ਤ ਲੇਖੇ 'ਚ ਪੈ ਜਾਂਦੀ ਹੈ, ਉਹਨਾਂ ਜਨਾਂ ਨੂੰ ਸੱਚਖੰਡ 'ਚ ਜਗ੍ਹਾ ਮਿਲ ਜਾਂਦੀ ਹੈ। ਪਾਤਸ਼ਾਹ ਨੇ ਬਚਨ ਕੀਤੇ ਹਨ, ਸਤਿਗੁਰ ਸੇਵੇ ਸੋਈ ਬੂਝੇ ਪਾਏ ਮੋਖ ਦਵਾਰ। ਜਦੋਂ ਮੁਕਤੀ ਹੋਣੀ ਆ ਫਿਰ ਸੱਚਖੰਡ ਜਾਣਾ, ਜਦੋਂ ਜੂਨਾਂ ਤੋਂ ਨਿਬੇੜਾ ਹੋਣਾ, 84 ਲੱਖ ਜੂਨ ਤੋਂ ਨਿਬੜ ਕੇ ਫਿਰ ਸੱਚਖੰਡ ਦੀ। ਲੇਕਿਨ ਜਾਣਾ ਕਿਸ ਤਰ੍ਹਾਂ? ਜਿਹੜਾ ਰਸਤਾ ਗੁਰੂ ਨਾਨਕ ਦੇਵ ਜੀ ਬਾਣੀ ਦੇ ਰਾਹੀਂ ਦੱਸਦੇ ਹਨ, ਇਹ ਰਸਤਾ ਸਿੱਧਾ ਸੱਚਖੰਡ ਨੂੰ ਜਾਂਦਾ ਹੈ। ਸੋ ਆਓ ਆਪਾਂ ਵੀ ਇਸ ਰਸਤੇ ਤੇ ਤੁਰਨ ਦੀ ਕੋਸ਼ਿਸ਼ ਕਰੀਏ। ਗੁਰੂ ਰਹਿਮਤਾਂ ਕਰਨਗੇ, ਗੁਰੂ ਬਖਸ਼ ਕਰਨਗੇ। ਬਾਬੇ ਨਾਨਕ ਦੀ ਸ਼ਰਨ ਵਿੱਚ ਆਈਏ। ਇਸ ਦਰ ਦਾ ਵੀ ਇੱਕ ਰਿਵਾਜ ਹੈ, ਜਿੱਕਣਾ ਹਰ ਘਰ ਘਰ ਦਾ ਰਿਵਾਜ ਹੁੰਦਾ ਹੈ ਨਾ, ਇਹ ਕਹਿਣਾ ਨਾਨਕ ਦੇ ਦਰ ਦਾ ਵੀ ਇੱਕ ਰਿਵਾਜ ਹੈ। ਜਿਹੜਾ ਇਸ ਦਰ ਤੇ ਆ ਜਾਂਦਾ, ਬਾਬਾ ਨਾਨਕ ਉਹਦੀਆਂ ਝੋਲੀਆਂ ਭਰ ਕੇ ਭੇਜਦਾ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।